ਸਤਿ ਸ੍ਰੀ ਅਕਾਲ ਗਾਈਸ।
ਸਤਿ ਸ੍ਰੀ ਅਕਾਲ ਗਾਇਸ, ਹੋਰ ਕਿੱਦਾਂ ਤੁਸੀਂ ਸਾਰੇ? ਘੈਂਟ ਹੀ ਹੋਵੋਗੇ। ਅੱਜ ਦਾ ਸਾਡਾ ਪਹਿਲਾ ਬਲੌਗ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਜਾ ਰਹੇ ਹਾਂ ਮੰਨੇ ਦੀ ਮੰਮੀ ਦੀ ਦੁਕਾਨ ਤੇ ਸਲੂਨ ਦੀ ਚਾਬੀ ਫੜਾਉਣ, ਚ
ਫੜਾਉਣ ਨਹੀਂ ਭਰਾਵਾ, ਸਲੂਨ ਵਧਾਉਣ।
ਸਲੂਨ ਵਧਾਉਣ ਚੱਲੇ ਆ ਤੇ ਅੰਦਰੋਂ ਤੁਹਾਨੂੰ ਪੂਰੀ ਦੁਕਾਨ ਦਿਖਾਵਾਂਗੇ। ਚਲੋ ਅੱਗੇ ਜਾ ਕੇ ਦੇਖਦੇ ਹਾਂ। ਆ ਗਏ ਅਸੀਂ ਦੁਕਾਨ ਦੇ ਕੋਲ।
ਚਲੋ ਤੁਹਾਨੂੰ ਅੰਦਰੋਂ ਦੁਕਾਨ ਵੀ ਦਿਖਾਉਣ।
ਨਾ ਰੱਖਦੇ ਦੁਕਾਨ ਦੇ ਅੰਦਰ ਬੋਰਡ, ਅਸੀਂ ਦੁਕਾਨ ਬੰਦ ਕਰਨ ਜਾ ਰਹੇ ਹਾਂ।
ਤੇ ਦੇਖ ਲਓ ਅੰਦਰੋਂ ਦੁਕਾਨ। ਆਹ ਦੁਕਾਨ ਦਾ ਹੀ ਬੋਰਡ। ਚਲੋ ਲਾਈਟਾਂ ਵੀ ਜਗਾ ਕੇ ਦਿਖਾ ਦਿੰਦੇ ਆ।
ਸੋਹਣਾ ਮੁੰਡਾ।
ਲਾਈਟਾਂ ਉਹ ਇੱਕ, ਉਹ ਇੱਕ, ਉਹ ਇੱਕ।
ਆ ਕਰਤੀ ਦੁਕਾਨ ਬੰਦ।
ਪੰਜਾਬੀ ਸਟਾਈਲ।
ਆ ਦੇਖੋ, ਇਹ ਕੁੱਤਾ ਬਹੁਤ ਪੈਂਦਾ। ਗੁਰਦੁਆਰੇ ਦਾ ਅਗਲਾ ਪਾਸਾ, ਧੁੱਪ ਪੈ ਰਹੀ ਹੈ, ਦਿਖਦਾ ਨਹੀਂ ਹੋਊਗਾ। ਉਹ ਮੇਰਾ ਘਰ,
ਮੇਰਾ ਘਰ ਉਹ ਉਧਰਲੀ ਸਾਈਡ ਆ, ਉਹ ਸਾਹਮਣੇ।
ਮੰਨੇ ਦਾ ਘਰ ਆ ਅੱਗੇ ਜਾ ਕੇ ਆ। ਚਲੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਸਭ ਤੋਂ ਪੁਰਾਣੀ ਕੋਠੀ। ਉਹ ਮੰਨੇ ਦਾ ਘਰ ਆ ਗਿਆ। ਹੁਣ ਮੰਨੇ ਦੇ ਭਰਾ ਬਾਹਰ ਦੌੜੇ ਆਊਗੇ, ਉਹਦੇ ਬੈਠੇ। ਅਸੀਂ ਆਏ ਆ ਮੰਨੇ ਦੇ ਘਰ ਤੋਂ ਬਾਹਰ, ਤੁਹਾਨੂੰ ਪਿੰਡ ਦੀ ਸੈਰ ਕਰਾਉਣ ਅੱਜ ਚੱਲੇ ਆ।
ਜਿੱਥੇ ਅਸੀਂ ਫੋਟੋ ਸ਼ੂਟ ਕਰਦੇ ਹੁੰਦੇ ਜ਼ਿਆਦਾਤਰ, ਉੱਥੇ ਲੈ ਕੇ ਚੱਲੇ।
ਹਾਂਜੀ, ਅੱਜ ਅਸੀਂ ਉੱਥੋਂ ਲੈ ਕੇ ਜਾ ਰਹੇ ਹਾਂ।
ਤੁਹਾਨੂੰ ਉੱਥੇ ਦੀ ਵੀਡੀਓ ਵੀ ਦਿਖਾਵਾਂ ਬਣਾ ਕੇ।
ਹਾਂਜੀ, ਚਲੋ ਅੱਗੇ ਜਾ ਕੇ ਦਿਖਾਉਣੇ ਆ। ਤੁਹਾਨੂੰ ਦਿਖਾਉਣ ਜਾ ਰਹੇ ਜਿੱਥੇ ਆਪਾਂ ਫੋਟੋ ਸ਼ੂਟ ਕਰੀਦਾ। ਇੱਥੇ ਅਸੀਂ ਫੋਟੋ ਸ਼ੂਟ ਕਰਦੇ ਹੁੰਦੇ ਆ ਐਡਿਟ ਕਰਕੇ। ਤੁਹਾਨੂੰ ਹੋਰ ਵੀ ਇੱਕ ਕੋਠੀ ਦਿਖਾਉਣੇ ਆ ਅੱਗੇ, ਉਹ ਕਰੋ।
ਵਿਊ ਚੈੱਕ ਕਰੋ ਕਿੰਨਾ ਸੋਹਣਾ।
ਮੰਨੇ ਦੀ ਹਵੇਲੀ, ਉਹ ਸਰੋਂ ਦੇਖੋ ਕਿੰਨੀ ਆ। ਉਹ ਮੰਨੇ ਦਾ ਪੜਨਾਨਾ ਆ, ਚੈੱਕ ਕਰੋ ਬਾਬੇ। ਹੁਣ ਅਸੀਂ ਚੱਲੇ ਆ ਦੁਕਾਨ ਤੇ ਆਟਾ ਲੈਣ।
ਤੇ ਲਓ ਗੰਡੇ ਰਹਿਣ,
ਕੀ ਲੈਣ?
ਗੰਡੇ,
ਗੰਢੇ ਨਹੀਂ, ਆਪਾਂ ਲੈਣ ਚੱਲੇ ਆ ਲਸਣ ਲੈਣ ਚੱਲੇ ਆ।
ਲਸਣ
ਹਾਂ, ਦੇਖਦੀ ਹੋਊਗੀ। ਤੇ ਹੁਣ ਦੁਕਾਨ ਤੇ ਅਸੀਂ ਦੁਕਾਨ ਤੋਂ ਬਾਹਰ ਆ ਗਏ, ਮੇਰੇ ਨਾਨੂ ਕੋਲ ਜਾ ਰਹੇ ਆ। ਇਹ ਮੰਨੇ ਦੇ ਛੋਟੇ ਭਰਾ, ਇਹ ਮੰਨੇ ਦੇ ਮਾਸੀ ਦਾ ਮੁੰਡਾ, ਉਹ ਮੰਨੇ ਦਾ ਛੋਟਾ ਭਰਾ। ਤੇਰਾ ਨਾਮ ਕੀ ਓਏ?
ਸਖਾ।
ਸਲਾਜ ਸਲਾਜ ਨੂਲ।
ਤੇਰਾ ਕੀ ਆ? ਇਹ ਭਰਾ ਤੋਂ ਲੋਕੇ ਖੜੇ ਆ, ਤੁਹਾਨੂੰ ਦਿਖਾਉਣੇ ਆ। ਉਹਦੇ ਮੰਨੇ ਦਾ ਭਰਾ ਆ ਰੋ ਪਿਆ।
ਤੂੰ ਜਲਦੀ ਕਰਦੀ ਨਾਲੇ ਭੱਜਣ ਚ।
ਹੁਣ ਮੰਨਾ ਸੈਡ ਹੋਇਆ ਪਿਆ ਪੂਰਾ। ਮੰਨੇ ਦੇ ਭਰਾ ਆਉਂਦੇ ਪਏ ਆ।
ਸਾਈਡ ਕਰ
ਉਹ ਚੈੱਕ ਕਰੋ, ਉੜਦਾ ਹੀ ਆਉਂਦਾ।
ਆਹ ਵਾਲੇ ਗੁਰਦੁਆਰੇ 'ਚ ਮੇਲਾ ਵੀ ਆਉਣਾ ਆ।
ਇਹ ਤੁਹਾਨੂੰ ਦੱਸ ਰਹੇ ਸੀਗੇ ਧੰਨ ਧੰਨ ਬਾਬਾ ਅਲਖ ਰਾਮ ਜੀ।
ਮੇਲਾ ਵੀ ਆਉਣਾ ਹੈ ਇੱਥੇ, ਤੁਹਾਨੂੰ ਇੱਕ ਵਾਰ vlog ਦਿਖਾਵਾਂਗੇ ਜਦੋਂ ਮੇਲਾ ਆਇਆ।
ਮੇਲੇ ਦੇ ਵਲੌਗ ਦਿਖਾਉਂਗੇ ਤੁਹਾਨੂੰ। ਕੀ ਪਤਾ ਸਾਡੇ ਉਸ ਉਦਣ ਤੱਕ ਸਬਸਕ੍ਰਾਈਬਰ ਵੀ ਮਿਲਣ ਸਾਨੂੰ।
ਉਹ ਉਹਨੂੰ ਵੀ ਦੇ ਚਲਾਉਣ।
ਦੇਖੋ, ਉਹਨੂੰ ਚਲਾਉਣ ਨਹੀਂ ਦਿੰਦਾ ਪਿਆ ਸਾਈਕਲ ਛੋਟੇ ਭਰਾ ਨੂੰ।
ਮੈਂ ਕਿਹਾ ਉਹਨੇ ਦੂਜੇ ਨੂੰ ਵੀ ਫੜਾ ਦੇਵੇ, ਉਹ ਇਹ ਇਕੱਲੇ ਹੀ ਉਹਦੇ ਚਲਾਈ ਜਾਂਦਾ ਆ। ਜਿੰਨਾ ਟਾਈਮ ਉਤਰਦਾ ਨਹੀਂ, ਉਹਨਾਂ ਟਾਈਮ ਮੈਂ ਛੱਡਣਾ ਨਹੀਂ।
ਚੈੱਕ ਕਰੋ, ਉਹਨੂੰ ਦੇ ਦੇ ਸਾਈਕਲ।
ਉਹਨਾਂ ਟਾਈਮ ਮੈਂ ਛੱਡਣਾ ਮੇਰੀ ਆ ਇਹਨਾਂ ਦੀ ਲਈ ਆ। ਕੋਈ ਨਹੀਂ, ਉਹਨਾਂ ਦੀ ਤੁਹਾਡੀ ਤੁਹਾਡੀ ਜਿਹੜੀ ਆ ਨਾ, ਉੱਤੇ ਮੈਂ ਟਾਇਰ ਲਵਾ ਕੇ ਹਨਾ ਐਨ ਨਵੀਂ ਬਣਾ ਦੂੰਗਾ। ਓਕੇ, ਕਾਲਾ ਸਪਰੇ ਮਾਰ ਕੇ ਸਪਲੈਂਡਰ ਵਾਂਗੂ।
ਮੰਨਾ ਦੇਖੋ ਕਿੱਦਾਂ ਪੂਰੇ ਕੌਨਫੀਡੈਂਸ 'ਚ ਆ।
ਦੇਖੀ,
ਮੇਰੇ ਘਰ ਦੇ ਕੋਲ ਆ ਗਏ ਆ, ਹੁਣ ਤੁਹਾਨੂੰ ਘਰ ਦਿਖਾਉਣੇ ਆ ਆਪਣਾ।
ਉਹ ਸਾਹਮਣੇ ਇਹਦਾ ਘਰ।
ਚੈੱਕ ਕਰੋ। ਚੱਲ ਅੱਜ ਦਾ ਬਲੌਗ ਅਸੀਂ ਇੱਥੇ ਖਤਮ ਕਰਦੇ ਹਾਂ।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ ਜੇ ਬ- ਪਸੰਦ ਆ।
ਵੀ ਪਹਿਲਾ ਬਲੌਗ ਆ ਸਾਡਾ, ਕੋਈ ਗਲਤੀ ਹੋ ਜਾਵੇ ਕਮੈਂਟ ਜ਼ਰੂਰ ਕਰਿਓ।
ਹਾਂ।
ਤੇ ਅਸੀਂ ਮਿਲਦੇ ਹਾਂ ਹੁਣ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।